ਲਓ ਜੀ, ਇੱਕ ਬਾਈ ਅੱਜ ਨਾ ਸਪਰੇਅ ਕਰਨ ਆਇਆ ਸੀਗਾ ਖੇਤ ਤੇ ਗੱਲ ਕਰਵਾਉਂਦੇ ਆ ਤੁਹਾਡੇ ਨਾਲ। ਪਿਛਲੇ ਦਿਨਾਂ ਦੇ ਵਿੱਚ ਮਤਲਬ ਜਾਂ ਪਿਛਲੇ ਸਾਲਾਂ ਦੇ ਵਿੱਚ ਅੱਤ ਦੀ ਗਰੀਬੀ ਦੇ ਪਰਿਵਾਰ ਵਿੱਚੋਂ ਲੰਘਿਆ ਹੈਗਾ, ਤਾਂ ਆਪਾਂ ਗੱਲ ਕਰਦੇ ਹਾਂ ਅੱਜ ਇਹਦੇ ਘਰੇ ਨਾ। ਜੇ ਤੁਹਾਨੂੰ ਮੈਂ ਗੱਲ ਕਰਾਂ, ਬਾਈ ਸਪਰੇਅ ਵਾਲਾ, ਦੇਖੋ ਇਹਦਾ ਅਲਾਮ ਲਸ਼ਕਰ ਸਾਰਾ ਪਿਆ ਹੈਗਾ। ਜੇ ਅੱਜ ਗੱਲ ਕਰੀਏ, ਇਹਦੇ ਟਰੈਕਟਰ ਹੈ ਘਰੇ ਤੇ ਏਸੀ ਲੱਗਿਆ ਹੋਇਆ, ਜਿੰਨਾ ਕਿ ਆਮ ਗਰੀਬ ਪਰਿਵਾਰਾਂ ਦੇ ਜਾਂ ਮਿਡਲ ਪਰਿਵਾਰਾਂ ਦੇ ਘਰੇ ਸਹੂਲਤਾਂ ਹੁੰਦੀਆਂ ਨੇ, ਸਾਰੀਆਂ ਸਹੂਲਤਾਂ ਨੇ। ਕੀ ਨਾਮ ਹੈ ਜੀ ਤੁਹਾਡਾ?
ਗੀਤਾ ਜੀ।
ਕਿਵੇਂ ਇਹ, ਥੋੜਾ ਜਿਹਾ ਉੱਚਾ ਬੋਲੋ, ਕਿਵੇਂ ਇਹ ਮਤਲਬ ਜਿਹੜਾ ਕੁਝ ਕਿਹਾ ਮੈਂ ਠੀਕ ਹੈ, ਇਹ ਸਾਰਾ ਕੁਝ ਹੈਗਾ ਤੁਹਾਡੇ ਕੋਲੇ?
ਹਾਂ ਜੀ ਹਾਂ, ਹੈਗਾ।
ਕੀ ਕੋਈ ਫਿਰ ਫੀਮ ਫੂਮ ਵੇਚਦੇ ਹੋ ਕਿ ਕਿਵੇਂ ਕਰਿਆ ਇਹ ਜੁਗਾੜ?
ਨਾ ਨਾ ਜੀ, ਕੰਮ ਕਰਦੇ ਆ।
ਅੱਛਾ।
ਕੰਮ ਦੀ ਕੋਈ ਘਾਟ ਨਹੀਂ ਜੀ, ਇਹ ਤਾਂ ਕਰਨ ਵਾਲਿਆਂ ਦੀ ਘਾਟ ਹੈ।
ਹਾਂ।
ਕੰਮ ਤਾਂ ਸਾਡੇ ਕੋਲ ਦਿਨ ਰਾਤ ਦਾ ਹੋ ਰਿਹਾ ਜੀ ਕੰਮ।
ਅੱਛਾ, ਇਹੋ ਜਿਹਾ ਕਿਹੜਾ ਕੰਮ ਕਰਦੇ ਹੋ ਤੁਸੀਂ ਜਿਹੜਾ ਬਾਕੀ ਪੰਜਾਬੀ ਨਹੀਂ ਕਰਦੇ ਹੈਗੇ?
ਸਪਰੇਅ ਕਰਦੇ ਆ ਜੀ ਹੁਣ ਸੀਜ਼ਨ ਆ।
ਹਾਂ।
ਤੇ ਉਦੋਂ ਬਾਅਦ ਮੱਕੀ ਦਾ ਸੀਜ਼ਨ ਵੀ ਲਾਉਂਦੇ ਆ ਜੀ, ਆਪਣੇ ਕੋਲ ਹੜੰਬਾ ਵੀ ਆ।
ਹਾਂ।
ਤੇ ਉਦੋਂ ਬਾਅਦ ਜੀਰੀ ਜੂਰੀ ਵੀ ਝਾੜਾਂਗੇ ਹੁਣ ਜੀ, ਜਦੋਂ ਇਹ ਕੰਮ ਨਿਬੜ ਲਿਆ।
ਅੱਛਾ।
ਤੇ ਉਦੋਂ ਬਾਅਦ ਸਿਆਲ ਚ ਆ ਜਾਂਦਾ ਜੀ, ਸਿਆਲ ਚ ਆਪਾਂ ਮੰਨ ਕੇ ਚੱਲ ਡੰਗਰ ਪਸ਼ੂ ਆ, ਉਹ ਵੀ ਸਾਂਭਦੇ ਆ ਆਪਦਾ।
ਅੱਛਾ।
ਹਾਂ ਜੀ, ਡੰਗਰ ਰੱਖ ਰੱਖੇ ਨੇ ਵਧੀਆ।
ਮਤਲਬ ਪੂਰਾ ਪਰਿਵਾਰ ਕੰਮ ਲੱਗਿਆ ਹੋਇਆ ਹੈਗਾ।
ਹਾਂ ਜੀ, ਸਾਰੇ ਕੰਮ ਕਰਦੇ ਨੇ ਜੀ।
ਤਾਂ ਹੀ ਜਿਹੜਾ ਜ਼ਿੰਦਗੀ ਦਾ ਜਿਹੜਾ ਉਹ ਬਦਲਤਾ ਤੁਸੀਂ ਨੇ ਕਹਿ ਲਓ।
ਹਾਂ ਜੀ, ਦੋ
ਜਿਹੜੇ ਜਿਹੜੇ ਵਿਹਲੇ ਬੈਠੇ ਰਹਿੰਦੇ ਨੇ ਸਾਰਾ ਦਿਨ ਕੰਨਾਂ 'ਚ ਉਹ ਮੋਬਾਈਲ 'ਚ ਟੂਟੀਆਂ ਜਿਹੀਆਂ ਲਾ ਕੇ, ਫਿਰ ਉਹਨਾਂ ਵਾਸਤੇ ਉਹਨਾਂ ਨੂੰ?
ਉਹਨਾਂ ਵਾਸਤੇ ਤਾਂ ਵੀ ਐਂ ਆ ਜੀ, ਪੰਜਾਬ 'ਚ ਕੰਮੇ ਨਹੀਂ ਹੈਗੇ।
ਹਾਂ।
ਕੰਮ ਬਥੇਰਾ ਜੀ, ਕੰਮ ਦੀ ਕੋਈ ਘਾਟ ਨਹੀਂ ਹੈਗੀ।
ਹਾਂ।
ਕੰਮ ਤਾਂ ਵਿਹੜੇ 'ਚ ਬਹੁਤ ਬੰਦੇ ਬੈਠੇ ਨੇ ਜੀ, ਸਾਨੂੰ ਐਂ ਆ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਹਜੇ ਬੈਠਣ ਦਾ ਵੀ।
ਅੱਛਾ, ਵੇਟਿੰਗ ਚੱਲ ਰਹੀ ਹੈ।
ਹਾਂ ਜੀ ਹਾਂ।
ਲੈ ਦੇਖੋ ਯਾਰ, ਇਹ ਇਹ ਬੰਦਾ ਵੀ ਹੈਗਾ ਜਿਹੜਾ ਕਹਿੰਦਾ, ਕਿੰਨੇ ਦਿਨਾਂ ਦੀ ਵੇਟਿੰਗ ਹੈ ਜੇ ਸਪਰੇਅ ਕਰਾਉਣੀ ਹੋਵੇ?
ਸਪਰੇਅ ਤਾਂ ਮੰਨ ਕੇ ਚੱਲੋ ਜੀ ਚੱਲੀ ਜਾਂਦਾ ਕੰਮ ਸਾਡਾ, ਮੰਨ ਕੇ ਚੱਲੋ ਐਡਵਾਂਸ ਪਿਆ ਕੰਮ, ਤਿੰਨ ਤਿੰਨ ਦਿਨ ਕਹਿ ਰਹੇ ਆ ਵੀ ਤਿੰਨ ਦਿਨਾਂ ਦਾ ਟਾਈਮ ਨਹੀਂ ਹੈਗਾ ਜੀ ਹਜੇ ਸਾਡੇ ਕੋਲ।
ਲੈ ਦੇਖੋ ਵੀਰੋ, ਜਿਹੜਾ ਇਹ ਕੰਮ ਕਰਨ ਵਾਲੇ ਬਾਈ ਨੂੰ ਜ਼ਰੂਰ ਦੇਖੋ ਸ਼ੇਅਰ ਕਰਿਓ। ਇਹ ਕਹਿੰਦਾ ਵੀ ਜਿਹੜੀ ਜ਼ਿੰਦਗੀ ਹੈਗੀ, ਜ਼ਿੰਦਗੀ ਬਦਲਤੀ ਕੰਮ ਨੇ।
ਹਾਂ ਜੀ ਹਾਂ, ਪੈਰਾਂ 'ਚੋਂ ਲਹੂ ਚੱਲ ਰਿਹਾ ਜੀ, ਪਰ ਫਿਰ ਵੀ ਖੜਨ ਦਾ ਟਾਈਮ ਨਹੀਂ ਹੈਗਾ ਜੀ।
ਕੰਮ ਜਿ ਅੱਛਾ।
ਹਾਂ ਜੀ, ਫਿਰ ਵੀ ਐਂ ਆ ਵੀ ਆਪਾਂ ਵਾਅਦਾ ਕਰ ਲਿਆ ਅਗਲੇ ਦੇ ਜਾਣਾ।
ਅੱਛਾ।
ਹਾਂ ਜੀ।
ਬਣ ਜਾਂਦੀ ਹੈ ਦਿਹਾੜੀ ਇਹਦੇ ਨਾਲ ਵਧੀਆ?
ਹਾਂ ਜੀ ਹਾਂ, ਵਧੀਆ ਬਣਦੀ ਹੈ ਜੀ। ਰਾਤ ਨੂੰ ਵੀ ਹਨੇਰੇ ਹੋਏ ਵੜਦੇ ਆ ਜੀ ਘਰੇ, ਐਂ ਨਾਲ ਚੱਲ ਰਿਹਾ ਜੀ ਕੰਮ ਇਹਦਾ।
ਅੱਛਾ। ਮੋਬਾਈਲ ਨੰਬਰ ਕਿੰਨਾ ਤੇਰਾ, ਕਿਸੇ ਨੇ ਸਪਰੇਅ ਕਰਾਉਣੀ ਹੋਵੇ?
ਅਠਾਨਵੇਂ ਸੱਤ ਸੌ ਪੱਚੀ ਉੱਨੀ ਜ਼ੀਰੋ ਬਾਈ।
ਹਾਂ। ਉੱਨੀ ਜ਼ੀਰੋ ਬਾਈ, ਠੀਕ। ਫਿਰ ਕਮਾਈ ਕਿੰਨੀ ਕੁ ਕਰ ਲੈਂਦੇ ਹੋਗੇ ਜਿਹੜੀ ਇਹ ਤੁਸੀਂ ਹੁਣ ਮੰਨ ਲਓ ਜਿਹੜਾ ਇੰਨਾ ਸੁੱਖ ਸਹੂਲਤਾਂ ਘਰ ਦੇ ਵਿੱਚ ਮੈਨੂੰ ਦੱਸਿਆ ਹੈਗਾ, ਕਿੰਨੀ ਕੁ ਕਮਾਈ ਹੋ ਜਾਂਦੀ ਹੈ ਤੈਨੂੰ?
ਬਣ ਜਾਂਦਾ ਜੀ ਪੈਂਤੀ ਛੱਤੀ ਹਜ਼ਾਰ ਰੁਪਈਆ ਮਹੀਨਾ।
ਪੈਂਤੀ ਛੱਤੀ ਹਜ਼ਾਰ ਰੁਪਇਆ ਮਹੀਨਾ?
ਹਾਂ ਜੀ।
ਨਹੀਂ, ਸਾਰਾ ਸਾਲ ਹੀ ਬਣੀ ਜਾਂਦਾ ਹੈਗਾ ਕਿਉਂਕਿ ਵੀ ਸੀਜ਼ਨ ਚੱਲੀ ਜਾਂਦੇ ਨੇ।
ਚੱਲੀ ਜਾਂਦਾ ਨੇ ਜੀ, ਸੀਜ਼ਨਾਂ ਦੀ ਤਾਂ ਕੋਈ ਘਾਟ ਨਹੀਂ ਜੇ ਬੰਦਾ ਕਰਨ ਵਾਲਾ ਹੋਵੇ।
ਇਹ ਚੋਂ ਕਿੰਨੇ ਕੁ ਬਣਾ ਲੈਂਦੇ ਹੋ ਸਪਰੇਅ ਚੋਂ? ਜੀ ਆਪਾਂ ਚੱਲ ਅੱਜ ਸਪਰੇਅ ਦੀ ਇਹ ਗੱਲ ਕਰੀਏ, ਕਿੰਨੇ ਕੁ ਰੁਪਏ ਢੋਲੀ ਲੈਂਦੇ ਹੋ?
ਇਹ ਲੈ ਰਹੇ ਹਾਂ ਜੀ ਅਸੀਂ ਪੰਜਾਹ ਰੁਪਏ ਢੋਲੇ।
ਕਿੰਨਾ ਕੁ ਹੋ ਜਾਂਦਾ ਹੈਗਾ?
ਮੰਨ ਕੇ ਚੱਲੋ ਜੀ ਤੀਹ ਢੋਲੀਆਂ ਕੱਢਦੇ ਨੇ, ਵਿੱਚ ਇਹਦਾ ਵੀ ਖਰਚਾ ਆ ਜਾਂਦਾ ਤੇਲ ਦਾ, ਮੋਟਰਸਾਈਕਲਾਂ ਦਾ ਖਰਚਾ ਆ ਜਾਂਦਾ, ਮੰਨ ਕੇ ਚੱਲੋ ਬਾਰਾਂ ਸੌ ਰੁਪਈਏ ਦਿਹਾੜੀ, ਤੇਰਾਂ ਸੌ ਪਈ ਜਾਂਦਾ।
ਅੱਛਾ, ਪਈ ਜਾਂਦਾ।
ਹਾਂ।
ਸੋ ਦੇਖੋ ਬਾਈ ਨੇ ਦੱਸਿਆ ਯਾਰ, ਕੰਮ ਕਰਨ ਵਾਲਿਆਂ ਦੀ ਕਦਰ ਕਰੋ, ਕੰਮ ਦੀ ਕੋਈ ਘਾਟ ਨਹੀਂ ਹੈਗੀ, ਪਰ ਜਿਹੜਾ ਸਾਡਾ ਹੱਡ ਹਰਾਮੀ ਹੋ ਗਿਆ ਸੀ, ਜਿਹੜਾ ਬਹਿ ਕੇ ਬਸ ਸਾਰਾ ਦਿਨ ਮੋਬਾਈਲਾਂ ਨੇ ਖਾ ਲਏ ਹਨਾ।
ਹਾਂ, ਮੋਬਾਈਲਾਂ ਨੇ ਖਤਮ ਕਰਤੇ ਜੀ।
ਸਾਰਾ ਦਿਨ ਜਿਹੜੇ ਮੋਬਾਈਲ ਦੇਖੀ ਜਾਂਦੇ ਨੇ।
ਉਹ ਤਾਂ ਠੁੰਗਾ ਠਾਂਗੀ ਕਰੀਏ ਜਾਂਦੇ ਨੇ ਜੀ, ਉਹਨਾਂ ਨੇ ਤਾਂ ਖਤਮ ਕਰਤੇ।
ਤੁਹਾਡੇ ਵਿਹੜਿਆਂ 'ਚ ਵੀ ਅਸੀਂ ਜਾਂਦੇ ਆਂਗੇ, ਮੁੰਡੇ ਵੀਹ ਵੀਹ ਇਕੱਠੇ ਹੋ ਹੋ ਕੇ ਜਿਹੜੇ ਉਹ ਬੈਠੇ ਮੋਬਾਈਲ ਦੇਖੀ ਜਾਂਦੇ ਨੇ, ਉਹਨਾਂ ਨੂੰ ਨਹੀਂ ਫਿਰ ਇਹ ਕਹਿੰਦੇ ਤੁਸੀਂ ਵੀ ਤੁਸੀਂ ਵੀ ਕੰਮ ਕਰ ਲਓ ਖੜੇ ਹੋ ਕੇ?
ਉਹ ਉਹਨਾਂ ਨੂੰ ਕਹਿੰਦੇ ਆ ਜੀ, ਉਹ ਤਾਂ ਕਹਿੰਦੇ ਭੈਣ ਦਾ ਜ਼ਿੰਦਗੀ 'ਚ ਨਜ਼ਾਰੇ ਲੈਣੇ ਨੇ, ਭੈਣ ਦਾ ਕੰਮ ਤਾਂ ਜੀ ਬਣੀ ਜਾਂਦੇ ਨੇ, ਸਾਨੂੰ ਤਾਂ ਸਿੱਧੀ ਐਂ ਕਹਿੰਦੇ ਨੇ।
ਵੀ ਜੋਨੀ ਬਾਬੇ ਦਾ ਕਹਿਣਾ ਆਨੰਦ ਆਨੰਦ ਲੈਣ ਆਏ ਆ ਇੱਥੇ ਕਹਿੰਦੇ।
ਹਾਂ ਜੀ, ਹਾਂ।